ਪੰਜਾਬ ਦੇ ਵਿੱਚ ਚਿੱਟੇ ਦਾ ਦੌਰ ਕਿੰਨਾ ਵੱਧ ਗਿਆ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਇਸ ਔਰਤ ਨੇ ਚਿੱਟੇ ਪੀਣ ਦੇ ਕਾਰਨ ਆਪਣੇ ਬੱਚੇ ਨੂੰ ਵੇਚ ਦਿੱਤਾ ਹੈ। ਕਿਉਂਕਿ ਦੱਸਿਆ ਜਾਂਦਾ ਹੈ ਇਹ ਔਰਤ ਚਿੱਟਾ ਪੀਂਦੀ ਸੀ ਅਤੇ ਇਸ ਦੇ ਕੋਲ ਪੈਸੇ ਵੀ ਨਹੀਂ ਸਨ ਹੋਰ ਚਿੱਟਾ ਪੀਣ ਨੂੰ। ਇਸੇ ਕਰਕੇ ਇਸ ਨੇ ਆਪਣੇ ਬੱਚੇ ਨੂੰ 1,80,000 ਦਾ ਵੇਚ ਦਿੱਤਾ। ਇਸ ਦੇ ਚਿੱਟੇ ਪੀਣ ਦੇ ਵਿੱਚ ਇਸ ਦਾ ਘਰ ਵਾਲਾ ਵੀ ਸਾਥ ਦਿੰਦਾ ਹੈ ਅਤੇ ਇਹ ਖਿਡਾਰਨ ਵੀ ਰਹਿ ਚੁੱਕੀ ਹੈ ਔਰਤ, ਜਿਸ ਨੇ ਆਪਣੇ ਬੱਚੇ ਨੂੰ ਵੇਚਿਆ ਹੈ। ਤੁਸੀਂ ਹੁਣ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਚਿੱਟੇ ਦਾ ਦੌਰ ਕਿੰਨਾ ਵੱਧ ਗਿਆ ਹੈ, ਜਿਸ ਦੇ ਕਾਰਨ ਲੋਕਾਂ ਨੂੰ ਆਪਣੇ ਬੱਚੇ ਵੀ ਵੇਚਣੇ ਪੈਂਦੇ ਹਨ। ਇਸ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਕੁਝ ਨਹੀਂ ਕਰਦੀ। ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਇਸ ਬੱਚੇ ਨੂੰ ਵੇਚ ਕੇ ਇਸ ਔਰਤ ਨੇ ਸਹੀ ਕੀਤਾ ਹੈ ਜਾਂ ਗਲਤ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।